ਦੇ ਵਿੱਚ raid ਕੀਤੀ ਜਾਂਦੀ ਹੈ, ਜਦੋਂ ਉਸ ਵਕਤ ਹਰ ਕੋਈ ਹੈਰਾਨ ਹੋ ਜਾਂਦਾ ਹੈ ਜਦੋਂ ਇਸ ਯੂਨੀਵਰਸਿਟੀ ਦੀ ਕੰਟੀਨ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਮਿਲਦੀਆਂ ਨੇ। ਸੋ ਤਸਵੀਰਾਂ ਸਾਹਮਣੇ ਆਈਆਂ ਨੇ। ਫੂਡ ਸੇਫਟੀ ਦੀ ਟੀਮ ਜਦੋਂ ਕੰਟੀਨ ਦੀ ਚੈਕਿੰਗ ਕਰਨ ਪਹੁੰਚੀ ਤਾਂ ਉੱਥੇ ਖੁੱਲੀਆਂ ਸ਼ਰਾਬ ਦੀਆਂ ਬੋਤਲਾਂ ਮਿਲਦੀਆਂ ਨੇ। ਗੰਦਾ ਖਾਣੇ ਦੇ ਨਾਲ ਨਾਲ ਗੰਦਾ ਹੀ ਫਾਸਟ ਫੂਡ ਦਿੱਤਾ ਜਾਂਦਾ ਇਹਨਾਂ ਵਿਦਿਆਰਥੀਆਂ ਨੂੰ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਹਾਲਾਂਕਿ ਬੱਚੇ ਵੱਡੀ ਗਿਣਤੀ ਦੇ ਵਿੱਚ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਨੇ, ਪਰ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸਿਹਤ ਦੇ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ ਹੈ, ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਸੋ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਅਧਿਕਾਰੀ ਦੇ ਵੱਲੋਂ ਕਿਹਾ ਗਿਆ ਕਿ ਇਸ ਮਾਮਲੇ ਨੂੰ ਜਿਹੜਾ ਗੰਭੀਰਤਾ ਦੇ ਨਾਲ ਲਿਆ ਜਾਵੇਗਾ ਤੇ ਜ਼ਰੂਰ ਕਾਰਵਾਈ ਵੀ ਕੀਤੀ ਜਾਵੇਗੀ। ਹਾਲਾਂਕਿ ਅਧਿਕਾਰੀਆਂ ਦੇ ਵੱਲੋਂ ਜਿਹੜਾ ਚਲਾਨ ਇਸ ਯੂਨੀਵਰਸਿਟੀ ਦੀ ਕੰਟੀਨ ਦਾ ਕੱਟਿਆ ਗਿਆ, ਕਿਹਾ ਜਾ ਰਿਹਾ ਹੈ ਕਿ ਕਿਸੇ ਵੀ ਕੀਮਤ ਤੇ ਇਸ ਅਣਗਹਿਲੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਕਿਸ ਤਰੀਕੇ ਦੇ ਨਾਲ ਵਿਦਿਆਰਥੀਆਂ ਦੀ ਸਿਹਤ ਦੇ ਨਾਲ ਇਸ ਯੂਨੀਵਰਸਿਟੀ ਦੀ ਕੰਟੀਨ ਦੇ ਵੱਲੋਂ ਜਿਹੜਾ ਖਿਲਵਾੜ ਕੀਤਾ ਗਿਆ।
मिलता है। अब पता नहीं ये धोते हैं या नहीं धोते, देखिए ऐसे ही रखा हुआ है, फिर प्लेट भी साफ नहीं रहता है।
हमें खुद धोना पड़ता है वहाँ जाके।
इसमें मिलता आपको चाय ना?
यस।
बोलो।
देखने में साफ लगेगा प्लेट, लेकिन प्लेट और सब टूटा हुआ भी है और मेन बात प्लेट साफ उतना नहीं मिलता है। हम लोग आते हैं तो खुद से पानी से साफ करते हैं।
आपकी सेहत के साथ खिलवाड़ किया जा रहा है ना?
सेफ्टी के साथ पूरे
ठीक है।
ਫਿਰ ਇੱਥੇ ਬੰਦਾ ਕੋਈ ਹੈ ਨਹੀਂ ਡਿਊਟੀ ਤੇ, ਮੈਂ ਤਾਂ ਆਪ ਉੱਧਰ ਲੱਗਾ ਹੋਇਆ ਸੀ। ਦੱਸੋ, ਚਲੋ ਮੈਂ ਕੋਈ ਨਹੀਂ ਕਰਦਾ ਬਾਤ। ਠੀਕ ਠੀਕ ਹੈ, ਠੀਕ ਹੈ।
ਸਿੱਟਣਾ ਪੈਣਾ।
ਕਿਉਂਕਿ ਆਪਣੇ ਤਾਂ ਆਲੂ ਨਹੀਂ ਉੱਠੇ, ਵੇਖੋ ਆਲੂ ਅਹ, ਕੜਾਹੀ 'ਚ ਹੀ ਹੈ।
ਮੇਰੀ ਗੱਲ ਸੁਣੀ, ਚਾਵਲ ਨੂੰ ਚਾਵਲ ਸਿੱਟਣ ਦੇ ਹਾਲਾਤ ਹੈ ਹੀ ਨਹੀਂ ਹੈ।
ਅਜੇ।
ਹੂੰ।
ਇਹ ਨਵੇਂ ਤ- ਚਾਵਲ ਦੱਸਿਆ।
ਨਹੀਂ ਨਹੀਂ, ਠੇਕੇਦਾਰ ਨਵੇਂ ਬਣਾਊਗਾ ਜੀ ਇਹਦਾ।
इसी में हमें चाय।
ਐਸ ਬੀ ਐਸ ਜਿਹੜੀ ਇੱਥੇ ਯੂਨੀਵਰਸਿਟੀ ਹੈ, ਉੱਥੇ ਇਮੀਡੀਏਟਲੀ ਜਿਹੜੀ ਕੰਟੀਨ ਦੀ ਚੈਕਿੰਗ ਕੀਤੀ ਗਈ ਹੈ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਉੱਥੋਂ ਅਵੈਧ ਮਿਲੀਆਂ?
ਆਹ ਦੇਖੋ ਜੀ, ਮੇਲਾ ਇੱਥੇ ਚੱਲਦਾ ਪਿਆ, ਬਸੰਤ ਮੇਲਾ, ਤੁਹਾਨੂੰ ਸਭ ਨੂੰ ਪਤਾ ਹੈ। ਔਰ ਇੱਥੇ ਕੰਟੀਨ ਦੀ ਵੈ- ਵੈਸੇ ਵੀ ਚੈਕਿੰਗ ਚੱਲਦੀ ਪਈ ਹੈ, ਪਰ ਕੱਲ੍ਹ ਜਦੋਂ ਅਸੀਂ ਚੈਕਿੰਗ ਇੱਥੇ ਕੀਤੀ ਮੁ- ਤੇ ਇੱਥੇ ਮੁੰਡੇ ਕੁੜੀਆਂ ਦਾ ਕਾਲਜ ਹੈ, ਤੁਹਾਨੂੰ ਪਤਾ ਨਹੀਂ, ਤੇ ਇੱਥੇ ਸ਼ਰਾਬ ਦੀ ਬੋਤਲਾਂ ਰੱਖੀਆਂ ਹੋਈਆਂ ਸੀਗੀਆਂ ਉਹਨੇ, ਉਹ ਉਹ ਵੀ ਸੀਲਡ ਨਹੀਂ ਸੀਗੀਆਂ, ਖੁੱਲ੍ਹੀਆਂ ਸੀਗੀਆਂ। ਇੱਕ ਬੋਤਲ ਪੂਰੀ ਖਾਲੀ ਸੀਗੀ, ਇੱਕ 'ਚ ਥੋੜ੍ਹੀ ਸ਼ਰਾਬ ਸੀਗੀ, ਇੱਕ ਅੱਧੀ ਕੁ ਸੀਗੀ ਬੋਤਲ ਬਲੈਂਡਰ ਪ੍ਰਾਈਡ ਦੀ। ਤੋਂ ਸਸਪੈਕਟਡ ਐਂ ਲੱਗਦਾ ਸੀਗਾ ਵੀ ਜਿੱਦਾਂ ਇਹ ਇੱਥੇ ਸ਼ਰਾਬ ਪਿਲਾਉਂਦਾ ਕੰਟੀਨ 'ਤੇ, ਕਿਉਂਕਿ ਉਹਦਾ ਕੋਈ ਸਾਨੂੰ ਜਸਟੀਫਾਈ ਰੀਜ਼ਨ ਨਹੀਂ ਦੇ ਪਾਇਆ ਉਹ।
ਠੀਕ ਹੈ।
ਇਸ ਤੋਂ ਇਲਾਵਾ ਖਾਣ ਪੀਣ ਵਾਲੀਆਂ ਚੀਜ਼ਾਂ ਹੋਰ ਕਿਹੜੀਆਂ ਇੱਥੋਂ?
ਹੋਰ ਇਸ ਤੋਂ ਇਲਾਵਾ ਇਹ ਸੀਗਾ ਵੀ ਜਿਹੜੀ ਟਿੱਕੀ ਸਮੋਸੇ ਜਿਹੜੇ ਉਹਨੇ ਅ, ਗੰਦੀਆਂ ਪੇਟੀਆਂ 'ਚ ਰੱਖੇ ਹੋਏ ਸੀਗੇ, ਓਪਨ 'ਚ ਰੱਖੇ ਹੋਏ ਸੀਗੇ ਔਰ ਉਹਨੂੰ ਕੋਈ ਸਾਫ਼ ਸਫਾਈ ਨਹੀਂ ਸੀ, ਉਹਦਾ ਚਲਾਨ ਕਰਤਾ ਗਿਆ ਜੀ ਅਨਹਾਈਜੈਨਿਕ ਦਾ, ਔਰ ਜਿਹੜਾ ਬਾਕੀ ਜਿਹੜਾ ਰਿਮੇਨਿੰਗ ਮਾਲ ਸੀਗਾ ਸਾਰਾ ਡਿਸਟਰੋਏ ਕਰਾਤਾ ਗਿਆ ਮੌਕੇ ਦੇ ਉੱਤੇ ਹੀ।
ਪਰ ਸਰ, ਉਹ ਕਹਿੰਦਾ ਦਾਰੂ ਜਿਹੜੀ ਫੜੀ ਗਈ ਆ ਉਹ।
ਦੇਖੋ, ਜੇ ਆਪਣੇ ਵਾਸਤੇ ਬੰਦਾ ਰੱਖਦਾ ਤੇ ਆਪਦੇ ਘਰੇ ਰੱਖਦਾ ਜੀ, ਦੁਕਾਨ 'ਤੇ ਰੱਖਣ ਦਾ ਜਿੱਥੇ ਪਬਲਿਕ ਆ ਰਹੀ ਹੈ, ਮੁੰਡੇ ਕੁੜੀਆਂ ਆ ਰਹੇ, ਬਹਿ ਰਹੇ ਆ, ਉੱਠ ਰਹੇ ਆ, ਉੱਥੇ ਨਸ਼ੇ ਨੂੰ ਇਹ ਪ੍ਰੋਤਸਾਹਿਤ ਕਰਦਾ ਪਿਆ, ਪ੍ਰੋਤਸਾਹਿਤ ਕਰਦਾ ਪਿਆ ਜੀ।
ਮਤਲਬ ਅ, ਲੋਕ ਜਿਹੜੀ ਜਨਤਕ ਜਗ੍ਹਾ ਹੈਗੀ ਹੈ, ਉੱਥੇ ਕਨ- ਇਹ ਸ਼ਰਾਬ ਰੱਖਣਾ ਕਾਨੂੰਨੀ ਜੁਰਮ ਹੈ।
ਯੈਸ ਯੈਸ, ਬਿਲਕੁਲ ਜੀ, ਬਿਲਕੁਲ। ਇੱਕ ਸ਼ਰਾਬ ਪੀਣ ਵਾਸਤੇ ਇੱਕ ਜ਼ੋਨ ਬਣਿਆ ਹੁੰਦਾ, ਸਿਸਟਮ ਹੁੰਦਾ ਹਰ ਚੀਜ਼ ਦਾ, ਔਰ ਈਵਨ ਟੂ ਇਹ ਤਾਂ
ਨਾਲੇ ਸਿੱਖਿਆ ਦੇ ਅਦਾਰੇ ਵਿੱਚ ਇੱਦਾਂ ਦਾ ਕੁਝ ਨਹੀਂ।
ਸਿੱਖਿਆ ਦਾ। ਔਰ ਇੱਕ ਇਹਦਾ ਤਾਂ ਹਾਲ ਇਹੀ ਸੀਗਾ ਸੀਗਾ ਕਿ ਬਾਹਰ ਇੱਕ ਇੱਕ ਵੈਨ ਲੱਗਦੀ ਹੈ ਫੂਡ ਦੀ, ਪ੍ਰਾਈਵੇਟ ਆਦਮੀ ਹੈ ਕੋਈ, ਸ਼ਾਮੀ ਲੱਗਦੀ, ਹੁਣ ਵੀ ਲੱਗੀ ਹੋਵੇ। ਉਹਦੇ ਕੋਲ ਵੀ ਅਸੀਂ ਜਦੋਂ ਚੈਕਿੰਗ ਕੀਤੀ, ਅਜੀਨੋਮੋਟੋ ਮਿਲਿਆ, ਇੱਕ ਸ਼ਰਾਬ ਦੀ ਬੋਤਲ ਮਿਲੀ ਜਿਹੜੀ ਅਸੀਂ ਮੌਕੇ 'ਤੇ ਸਟਾਈ।
ਤੇ ਪ੍ਰਸ਼ਾਸਨ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਆ ਪਰ ਸਾਡੇ ਵੱਲੋਂ ਚਲਾਨ ਕਰਤਾ ਗਿਆ ਜੀ ਇਹਨਾਂ ਦਾ, ਔਰ ਆਪਣੇ ਹਾਇਰ ਅਫਸਰ ਦੇ ਧਿਆਨ ਦੇ ਵਿੱਚ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਐਸ ਬੀ ਐਸ।